ਮਨ ਨੂੰ ਜਿੱਤਣਾ ਕੀ ਹੈ? ਤਮਾਮ ਖਾਹਿਸ਼ਾਤ, ਆਸਾਵਾਂ ਦੇ ਮਜਮੂਹ ਨੂੰ ਜਿੱਤਣਾ, ਦੁੱਖ ਸੁੱਖ ਨੂੰ ਜਿੱਤਣਾ, ਪਾਪ ਤੇ ਪੁੰਨ ਨੂੰ ਜਿੱਤਣਾ, ਸੁੱਖ ਤੇ ਦੁੱਖ ਨੂੰ ਜਿੱਤਣਾ। ਕੋਈ ਦੁੱਖ ਕਰਕੇ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦਾ, ਵਿਚਾਰਾ ਦੁਖੀ ਹੈ, ਬੇਚੈਨ ਹੈ, ਪਰੇਸ਼ਾਨ ਹੈ, ਮਜਬੂਰ ਹੈ, ਨਹੀਂ ਗੁਰਦੁਆਰੇ ਆਇਆ, ਨਹੀਂ ਜਪ ਤਪ ਕਰ ਸਕਿਆ, ਦੁੱਖ ਕਰਕੇ ਬੜਾ ਬੇਚੈਨ ਹੈ। ਪਰ ਕੋਈ ਸੁੱਖ ਕਰਕੇ ਇਤਨਾ ਸੁਖਿਆਰਾ ਹੋ ਗਿਆ ਹੈ, ਆਲਸੀ ਹੋ ਗਿਆ, ਹੰਕਾਰੀ ਹੋ ਗਿਆ, ਅਯਾਸ਼ ਹੋ ਗਿਆ, ਇਹ ਵੀ ਨਹੀਂ ਜਪਦਾ। ਕਿਸੇ ਨੂੰ ਦੁੱਖ ਰੋਕਦਾ, ਕਿਸੇ ਨੂੰ ਸੁੱਖ ਰੋਕਦਾ। ਤੋ ਕਬੀਰ ਕਹਿੰਦੇ ਨੇ ਮੇਰੇ ਕੋਲ ਇਹ ਨਹੀਂ ਜਿੱਤਿਆ ਜਾਂਦਾ, ਮੈਂ ਮਨ ਨੂੰ ਨਹੀਂ ਜਿੱਤ ਸਕਦਾ। ਲੰਬੀ ਗੁਲਾਮੀ ਵਿੱਚ ਰਹਿ ਚੁੱਕਿਆ ਮਨੁੱਖ ਗੁਲਾਮੀ ਕਬੂਲ ਕਰ ਲੈਂਦਾ, ਗੁਲਾਮੀ ਭੁੱਲ ਜਾਂਦੀ ਹੈ, ਗੁਲਾਮੀ ਵਿੱਚ ਰਹਿਣਾ ਤਰਜ਼ੇ ਜ਼ਿੰਦਗੀ ਬਣ ਜਾਂਦੀ ਹੈ। ਮੈਂ ਇਹੀ ਤੁਹਾਨੂੰ ਅਰਜ਼ ਕਰ ਰਿਹਾ ਸੀ, ਉਸ ਇਤਿਹਾਸਕ ਕਿਤਾਬ ਦੇ ਵਿੱਚ ਮੈਂ ਪੜ੍ਹਿਆ, ਉਮਰ ਕੈਦੀ ਪਏ ਸਨ ਜੋ ਕ੍ਰਾਂਤੀਕਾਰੀ ਨੇਤਾ ਸਨ, ਉਹਨਾਂ ਨੂੰ ਵਕਤ ਦੇ ਬਾਦਸ਼ਾਹ ਨੇ ਪਕੜ ਕੇ ਉਮਰ ਕੈਦ ਦਿੱਤੀ ਹੋਈ ਸੀ। ਤੋ ਕਿਸੇ ਨੂੰ ਦਸ ਸਾਲ ਹੋ ਗਏ ਸਨ, ਕਿਸੇ ਨੂੰ ਪੰਦਰਾਂ ਸਾਲ ਹੋ ਗਏ ਸਨ, ਕਿਸੇ ਨੂੰ ਵੀਹ ਸਾਲ ਹੋ ਗਏ ਸਨ, ਅੰਦਰ ਸਨ। ਕਈ ਜਵਾਨੀ 'ਚ ਪਕੜੇ ਗਏ ਸਨ, ਬੁੱਢੇ ਹੋ ਗਏ ਸਨ। ਕਈ ਚੜ੍ਹਦੀ ਜਵਾਨੀ 'ਚ ਪਕੜੇ ਗਏ ਸਨ, ਬਹੁਤ ਜ਼ਈਫ ਹੋ ਗਏ ਸਨ। ਜੈਸੇ ਕ੍ਰਾਂਤੀ ਸਫਲ ਹੋਈ, ਸ਼ਖਸੀ ਹਕੂਮਤ ਖਤਮ ਹੋਈ, ਕ੍ਰਾਂਤੀਕਾਰੀਆਂ ਦੇ ਹੱਥ ਹਕੂਮਤ ਆਈ, ਉਹਨਾਂ ਨੇ ਪਹਿਲਾ ਕੰਮ ਇਹ ਕੀਤਾ, ਇਹ ਜਿਹੜੇ ਕੈਦੀ ਨੇ, ਜੋ ਸਾਡੇ ਨੇਤੇ ਨੇ, ਜਿਨ੍ਹਾਂ ਨੇ ਤਹਿਰੀਕ ਚਲਾਈ ਸੀ, ਉਹਨਾਂ ਨੂੰ ਆਜ਼ਾਦ ਕਰੋ। ਜਾ ਕੇ ਜੇਲ੍ਹ ਦੇ ਦਰਵਾਜ਼ੇ ਖੋਲ੍ਹ ਕੇ ਉਹਨਾਂ ਨੂੰ ਬਾਹਰ ਕੱਢਿਆ। ਉਸ ਇਤਿਹਾਸਕ ਪੁਸਤਕ ਦੇ ਵਿੱਚ ਮੈਂ ਪੜ੍ਹ ਕੇ ਹੈਰਾਨ ਹੋਇਆ, ਅੱਸੀ ਫੀਸਦੀ ਕੈਦੀ ਵਾਪਸ ਆ ਗਏ ਸ਼ਾਮ ਨੂੰ। ਕਹਿਣ ਲੱਗੇ ਕਿੱਥੇ ਜਾਈਏ, ਅਸੀਂ ਤੇ ਘਰ ਵੀ ਭੁੱਲ ਗਏ, ਰਿਸ਼ਤੇਦਾਰਾਂ ਨੂੰ ਭੁੱਲ ਗਏ, ਇੱਥੇ ਦੋ ਵਕਤ ਰੋਟੀ ਮਿਲ ਜਾਂਦੀ ਸੀ, ਆਰਾਮ ਨਾਲ ਸੌ ਜਾਂਦੇ ਸੀ, ਦਿਨ ਭਰ ਭੁੱਖੇ ਰਹੇ ਹਾਂ, ਕਿੱਥੇ ਜਾਈਏ, ਕਿੱਥੇ ਜਾਈਏ। ਇੱਕ ਦੋ ਹੀ ਨਹੀਂ ਵਾਪਸ ਆਏ ਜਿਨ੍ਹਾਂ ਦੇ ਕਿਧਰੇ ਰਿਸ਼ਤੇਦਾਰਾਂ ਨੇ ਪਹਿਚਾਣ ਲਿਆ। ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ, ਬੁੱਢੇ ਹੋ ਗਏ ਸਨ।
ਤੇ ਕਹਿਣ ਲੱਗੇ, ਹੁਣ ਤੇ ਹੱਥਕੜੀਆਂ ਤੋਂ ਬਿਨਾਂ ਹੱਥ ਚੰਗੇ ਵੀ ਨਹੀਂ ਲੱਗਦੇ, ਬੇੜੀਆਂ ਤੋਂ ਬਿਨਾਂ ਪੈਰ ਵੀ ਨਹੀਂ ਚੰਗੇ ਲੱਗਦੇ। ਤੀਹ ਸਾਲ ਤੋਂ ਬੇੜੀਆਂ ਦੇ ਚ ਹੱਥਕੜੀਆਂ 'ਚ ਰਹਿਣ ਦੀ ਆਦਤ ਬਣ ਗਈ, ਆਦਤ ਬਣ ਗਈ। ਹੱਥਕੜੀਆਂ ਸ਼ਿੰਗਾਰ ਬਣ ਗਈਆਂ, ਬੇੜੀਆਂ ਗਹਿਣਾ ਬਣ ਗਈਆਂ। ਹੁਣ ਜੇਲ੍ਹ ਘਰ ਬਣ ਜਾਏ ਤੇ ਹੱਥਕੜੀਆਂ ਗਹਿਣਾ ਬਣ ਜਾਣ, ਐਸੇ ਬੰਦੇ ਨੂੰ ਕੌਣ ਆਜ਼ਾਦ ਕਰੇਗਾ? ਸਾਰੇ ਅਵਤਾਰੀ ਪੁਰਸ਼ ਬੁਲੰਦ ਬਾਂਗ ਕਹਿੰਦੇ ਨੇ, ਪ੍ਰਭੂ ਦਾ ਨਾਮ ਜਪੋ, ਮੋਕਸ਼ ਮਿਲੇਗਾ, ਸੁਤੰਤਰਤਾ ਮਿਲੇਗੀ, ਮਨ ਦੀ ਗੁਲਾਮੀ ਹਟ ਜਾਏਗੀ। ਇਹ ਜੋ ਗੁਲਾਮੀ ਕਰਦੇ ਪਏ, ਪਰ ਗੁਲਾਮੀ ਦੇ ਚ ਰਹਿਣ ਦੀ ਆਦਤ ਹੋ ਗਈ ਹੈ, ਔਗਣਾਂ ਦੇ ਚ ਰਹਿਣ ਦੀ ਆਦਤ ਹੋ ਗਈ ਹੈ, ਵਾਸ਼ਨਾ ਦੇ ਜੀਵਨ ਦੀ ਆਦਤ ਹੋ ਗਈ ਹੈ, ਕ੍ਰੋਧ ਦੇ ਜੀਣ ਦੀ ਆਦਤ ਹੋ ਗਈ ਹੈ, ਲੋਭ ਦੇ ਚ ਜੀਣ ਦੀ ਆਦਤ ਹੋ ਗਈ ਹੈ, ਚੋਰੀ ਯਾਰੀ ਦੇ ਜੀਣ ਦੀ ਆਦਤ ਹੋ ਗਈ ਹੈ। ਹੁਣ ਆਦਤ ਹੋ ਗਈ ਹੈ ਤੇ ਕੌਣ ਆਜ਼ਾਦ ਹੋਣਾ ਚਾਹੇਗਾ? ਕੋਈ ਹੁੰਦਾ ਹੀ ਨਹੀਂ। ਤਾਂ ਹੁੰਦੀਆਂ ਰਹਿੰਦੀਆਂ ਨੇ ਕਥਾ ਕੀਰਤਨ ਦੀਆਂ ਗਾਥਾਵਾਂ, ਚੱਲਦੇ ਰਹਿੰਦੇ ਨੇ ਬਾਣੀ ਦੇ ਪਾਠ, ਚਲਦੀ ਰਹਿੰਦੀ ਹੈ ਕੁਰਾਨ ਦੀ ਤਲਾਵਤ ਤੇ ਨਮਾਜ਼, ਚੱਲਦਾ ਰਹਿੰਦਾ ਪੂਜਾ ਪਾਠ। ਮਨੁੱਖ ਇੱਕ ਕੰਨ ਤੋਂ ਸੁਣਦਾ, ਦੂਜੇ ਤੋਂ ਕੱਢ ਦਿੰਦਾ। ਜਿਵੇਂ ਅੱਸੀ ਫੀਸਦੀ ਉਹ ਕੈਦੀ ਸ਼ਾਮ ਨੂੰ ਵਾਪਸ ਆ ਗਏ ਸਨ, ਇੱਥੇ ਇਹ ਧਰਮ ਮੰਦਰਾਂ ਦੇ ਵਿੱਚ ਕਿਤਨੀ ਮੋਕਸ਼ ਦੀ ਗੱਲ ਸੁਣੀਏ, ਕੋਈ ਕਰੋੜਾਂ 'ਚ ਇੱਕ ਕਦ ਮੁਕਤ ਆਉਂਦਾ ਹੈ, ਕਰੋੜਾਂ 'ਚ ਇੱਕ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਕਿਉਂ? ਮਨ ਦੀ ਗੁਲਾਮੀ ਮਨੁੱਖ ਨੂੰ ਬਰਦਾਸ਼ਤ ਹੈ, ਕਬੂਲ ਹੈ, ਆਜ਼ਾਦ ਹੋਣ ਦਾ ਜੋ ਹੈ ਖਿਆਲ ਹੀ ਨਹੀਂ ਆਉਂਦਾ। ਤੇ ਮਨ ਕਿਤਨਾ ਪਰਬਲ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਮਾਈ ਮਨ ਮੇਰੋ ਬਸ ਨਾ, ਨਿਸ ਬਾਸਰ ਬਿਖਿਅਨ ਕੋ ਧਾਵੇ, ਕੈ ਬਿਧ ਰੋਕੋ ਤਾਹਿ। ਬਿਰਥਾ ਕਹੋ ਕਵਨ ਸਿਉ ਮਨ ਕੀ। ਐ ਮਨ ਦੀ ਹਾਲਤ ਮੈਂ ਕਿਹਨੂੰ ਬਿਆਨ ਕਰਾਂ? ਗੁਰੂ ਤੇਗ ਬਹਾਦਰ ਬਿਰਥਾ ਕਹੋ ਕਵਨ ਸਿਉ ਮਨ ਕੀ, ਲੋਭ ਗ੍ਰਸਿਓ ਦਸਹੁ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਸੁਖ ਕੇ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੇ ਦੁਆਰ ਸੁਆਨ ਜਿਉ ਡੋਲਤ, ਨੈ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਤ ਖੋਵਤ। ਇਹ ਜੀਵਨ ਮਿਲਿਆ ਸੀ ਪਰਮ ਜੀਵਨ ਦੀ ਖਾਤਰ, ਮਨ ਦੀ ਗੁਲਾਮੀ 'ਚ ਬਰਬਾਦ ਕਰ ਰਿਹਾ, ਅਜਾਈਂ ਗਵਾ ਰਿਹਾ।
ਮਾਨਸ ਜਨਮ ਅਕਾਰਤ ਖੋਵਤ, ਲਾਜ ਨਾ ਲੋਕ ਹਸਨ ਕੀ, ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੇ ਤਨ ਕੀ। ਫਿਰ ਕਹਿੰਦੇ ਮਨ ਖੁੱਟ ਹਰ ਤੇਰਾ ਨਹੀਂ ਵਿਸਾਸ। ਮਨ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ, ਤੂੰ ਲੋਭੀ ਹੈ, ਤੂੰ ਪੁੰਨ ਕਰਦਾ ਹੋਇਆ ਪਾਪ ਕਰਦਾ ਹੈ, ਤੂੰ ਦਾਨ ਦਿੰਦਾ ਹੋਇਆ ਚੋਰੀ ਕਰਦਾ ਹੈ, ਬੇਈਮਾਨੀ ਕਰਦਾ ਹੈ। ਤੇਰਾ ਦਾਨ ਚੋਰੀ ਦੇ ਚ ਲਿਬੜਿਆ ਹੋਇਆ ਹੈ, ਤੇਰਾ ਪੁੰਨ ਪਾਪ ਨਾਲ ਲਿਬੜਿਆ ਹੋਇਆ, ਤੇਰਾ ਸਤਸੰਗ ਕੁਸੰਗਤ ਨਾਲ ਭਰਿਆ ਹੋਇਆ ਹੈ, ਤੇਰੀ ਦਇਆ ਕਠੋਰਤਾ ਦੇ ਚ ਲਿਪਟੀ ਹੋਈ ਹੈ। ਇੱਕ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ। ਇਸ ਵਾਸਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰਕਾ ਪੈਖਰ ਤੋ ਛੁਟੇ ਜੋ ਉੱਪਰ ਲਾਦਾ। ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਪਰਸ਼ੀਅਨ ਦੇ ਵਿੱਚ ਕਮੀਨ ਇੱਕ ਗਾਲ ਹੈ, ਇਹ ਤੇ ਕਮ ਈਨ ਮਨੁੱਖ ਹੈ, ਇਹ ਨਹੀਂ ਨਹੀਂ ਰੱਖਦਾ। ਮਨ ਕਮੀਨ ਕਮ ਤਰੀਨ, ਅਰਥ ਕਰਦਿਆਂ ਵੀ ਮਨੁੱਖ ਦੀ ਜ਼ਬਾਨ ਕਮ ਕੰਮਦੀ। ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਫਿਰ ਮਨ ਦੇ ਸੰਬੰਧ ਵਿੱਚ ਹੋਰ ਸੈਂਕੜੇ ਇਸ ਤਰ੍ਹਾਂ ਦੇ ਵਾਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਤੰਗ ਆ ਕੇ ਕਬੀਰ ਵੀ ਕਹਿੰਦੇ ਨੇ, ਮੈਂ ਮਨ ਨਾਲ ਨਹੀਂ ਲੜ ਸਕਦਾ। ਇਹ ਸਾਰੀ ਵਿਚਾਰ ਅੱਖਰੀ ਅਰਥ ਪਹਿਲੀਆਂ ਪੰਕਤੀਆਂ ਦੇ ਆਪਨੇ ਸਰਵਣ ਕੀਤੇ ਨੇ, ਮੈਂ ਦੁਹਰਾ ਦਿਆਂ। ਕਿਉ ਲੀਜੇ ਗੜਬੰਕਾ ਭਾਈ, ਦੋਵਰ ਕੋਟਰ ਤੇਵਰ ਖਾਈ, ਪਾਂਚ ਪਚੀਸ ਮੋਹ ਮਦ ਮਤਸਰ, ਆਢੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨ ਪਹੁੰਚੇ, ਕਹਾਂ ਕਰੋ ਰਗਰਾਇਆ। ਹੇ ਰਘੁਰਾਇਆ, ਹੇ ਪ੍ਰਭੂ, ਮੈਂ ਗਰੀਬ ਦਾ ਮਨ ਤੇ ਜ਼ੋਰ ਨਹੀਂ ਪੈਂਦਾ, ਮੈਂ ਨਹੀਂ ਜਿੱਤ ਸਕਦਾ। ਕਾਮ ਕੇ ਵਾਰੀ ਦੁਖ ਸੁਖ ਦਰਵਾਨੇ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ ਤੈ ਮਨ ਮਾਵਾਸੀ ਰਾਜਾ। ਇਹ ਜਿਸ ਕਿਲੇ ਦੇ ਚ ਰਹਿੰਦਾ ਹੈ, ਡਬਲ ਕੋਟ ਹੈ, ਚਾਰੋਂ ਪਾਸੇ ਖਾਈ ਹੈ ਤਿੰਨ ਗੁਣਾਂ ਦੀ। ਇਸ ਕਿਲੇ ਨੂੰ ਦੋ ਦਰਵਾਜ਼ੇ ਨੇ, ਪਾਪ ਤੇ ਪੁੰਨ। ਕਦੀ ਮਨ ਪਾਪ ਕਰਦਾ ਹੈ, ਕਦੀ ਪੁੰਨ। ਪਾਪ ਪੁੰਨ ਦੇ ਦਰਵਾਜ਼ੇ ਦੇ ਉੱਤੇ ਬੈਠੇ ਨੇ ਦੁੱਖ ਤੇ ਸੁੱਖ। ਦੁੱਖ ਬੈਠਾ ਹੈ ਪਾਪ ਦੇ ਦਰਵਾਜ਼ੇ ਤੇ, ਹਰ ਪਾਪ ਦੁੱਖ ਤੇ ਦਿੰਦਾ। ਕੋਈ ਵੀ ਐਸਾ ਪਾਪ ਨਹੀਂ ਜੋ ਸੁੱਖ ਪੈਦਾ ਕਰੇ, ਕੋਈ ਐਸਾ ਪੁੰਨ ਨਹੀਂ ਜੋ ਦੁੱਖ ਪੈਦਾ ਕਰੇ।
ਪਾਪ ਪੁੰਨ ਦੁੱਖ ਸੁੱਖ ਦੇ ਬੀਜ ਨੇ, ਇੰਜ ਕਹਿ ਲਓ। ਤੋ ਪਾਪ ਪੁੰਨ ਦਰਵਾਜ਼ਾ ਹੈ ਇਸ ਮਨ ਰੂਪੀ ਰਾਜੇ ਦੇ ਕਿਲੇ ਦਾ। ਦੋ ਦਰਵਾਜ਼ੇ ਨੇ, ਦੋ ਦਰਵਾਜ਼ਿਆਂ ਦੇ ਉੱਤੇ ਦੋ ਚੌਕੀਦਾਰ ਖੜੇ ਨੇ, ਦੋ ਗਨਮੈਨ ਖੜੇ ਨੇ। ਕਿਹੜੇ? ਦੁੱਖ ਸੁੱਖ ਦਰਵਾਜ਼ੇ, ਦੁੱਖ ਤੇ ਸੁੱਖ। ਨਾ ਦੁੱਖ ਅੰਦਰ ਆਸਾ ਦੀਵਾਰ ਜਾਣ ਦਿੰਦਾ, ਨਾ ਸੁੱਖ। ਨਾ ਦੁੱਖ ਅੰਦਰ ਸੁਖਮਨੀ ਸਾਹਿਬ ਨੂੰ ਜਾਣ ਦਿੰਦਾ, ਨਾ ਸੁੱਖ। ਵਾਹਿਗੁਰੂ ਵਾਹਿਗੁਰੂ ਦਾ ਜਪ ਨਾ ਦੁੱਖ ਅੰਦਰ ਜਾਣ ਦਿੰਦਾ, ਨਾ ਸੁੱਖ ਮਨ ਤੱਕ ਪਹੁੰਚਦੇ ਹੀ ਨਹੀਂ ਹੈ। ਮਨ ਤੱਕ ਪਹੁੰਚਣ ਤੇ ਮਨ ਖਤਮ ਹੋ ਜਾਏ, ਮਨੁੱਖ ਦਾ ਰਾਜ ਹੋ ਜਾਏ, ਮਨੁੱਖ ਆਪਣਾ ਮਾਲਕ ਹੋ ਜਾਏ। ਮਨੁੱਖ ਆਪਣਾ ਮਾਲਕ ਨਹੀਂ ਹੈ, ਮਨ ਦਾ ਗੁਲਾਮ ਹੈ। ਕ੍ਰੋਧ ਪ੍ਰਧਾਨ ਮਹਾ ਵਡ ਡੁੰਦਰ ਤੇ ਮਨ ਮਾਵਾਸੀ ਰਾਜਾ। ਇਸ ਰਾਜੇ ਦਾ ਪ੍ਰਧਾਨ ਮੰਤਰੀ ਹੈ ਕ੍ਰੋਧ, ਬੜਾ ਸ਼ਕਤੀਸ਼ਾਲੀ, ਬੜਾ ਸ਼ਕਤੀਸ਼ਾਲੀ। ਇਹ ਕਿਤਨਾ ਕੁ ਸ਼ਕਤੀਸ਼ਾਲੀ ਹੈ? ਪੰਡਤ ਗੁਲਾਬ ਸਿੰਘ ਜੀ ਮਹਾਰਾਜ ਨੇ ਲਿਖਿਆ, ਕ੍ਰੋਧੋ ਵਾਚ, ਕ੍ਰੋਧ ਬੋਲਿਆ ਮੈਂ ਕੀ ਕਰ ਸਕਦਾ। ਅੰਧ ਕਰੋ ਦ੍ਰਿਗਵੰਤਨ ਕੋ ਸਰੁਤਵੰਤਨ ਕੋ ਬਦਰੋ ਕਰ ਡਾਰੋ। ਅੱਖਾਂ ਵਾਲਿਆਂ ਨੂੰ ਤੇ ਅੰਧਾ ਹੀ ਕਰਦੇ ਆ। ਕ੍ਰੋਧ ਦੇ ਵਿੱਚ ਕੁਝ ਦਿਸਦਾ ਹੈ? ਇਹ ਮੇਰੀ ਮਾਂ ਹੈ, ਇਹ ਮੇਰਾ ਪਿਓ ਹੈ, ਇਹ ਮੇਰੀ ਪਤਨੀ ਹੈ, ਜਾਂ ਇਹ ਮੇਰੇ ਬੱਚੇ ਨੇ, ਜਾਂ ਇਹ ਮੇਰਾ ਪਤੀ ਹੈ। ਕ੍ਰੋਧ ਚੜਿਆ ਫਿਰ ਕੁਝ ਵੀ ਨਹੀਂ, ਮਨੁੱਖ ਸ਼ੈਤਾਨ ਹੋ ਜਾਂਦਾ ਹੈ, ਅੰਧਾ ਹੋ ਜਾਂਦਾ ਹੈ। ਤੇ ਕ੍ਰੋਧ ਦੇ ਵਿੱਚ ਬੜੇ ਭਾਰੀ ਮਨੁੱਖ ਦੇ ਕੋਲੋਂ ਅਨਰਥ ਹੋ ਜਾਂਦੇ ਨੇ। ਕ੍ਰੋਧ ਪ੍ਰਧਾਨ ਮਹਾ ਵੱਡ ਦੁੰਦਰ ਤੈ ਮਨ ਮਾਵਾਸੀ ਰਾਜਾ। ਇਹਦੇ ਚ ਮਦਮਸਤ ਰਾਜਾ ਬੈਠਾ ਹੈ ਅੰਦਰ। ਕੌਣ? ਮਨ। ਹਕੂਮਤ ਇਹਦੀ ਹੈ। ਬਾਹਰੋਂ ਮਨੁੱਖ ਕਿਤਨਾ ਵੀ ਸੁਤੰਤਰ ਹੋਵੇ, ਅੰਦਰੋਂ ਮਨੁੱਖ ਗੁਲਾਮ ਹੈ, ਗੁਲਾਮ ਹੈ। ਤੇ ਜਿਤਨੇ ਚਿਰ ਤੱਕ ਅੰਦਰੋਂ ਗੁਲਾਮ ਹੈ, ਬਾਹਰ ਦੀ ਸੁਤੰਤਰਤਾ ਕੌਡੀਆਂ ਵੀ ਖੋਟੀ, ਕੁਛ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ। ਔਰ ਜਿਹਨੂੰ ਇੱਕ ਦਫਾ ਅੰਦਰ ਦੀ ਸੁਤੰਤਰਤਾ ਮੋਕਸ਼ ਗਤੀ ਪ੍ਰਾਪਤ ਹੋ ਗਈ ਹੈ, ਦੁਨੀਆ ਦੀ ਕੋਈ ਤਾਕਤ ਉਸ ਨੂੰ ਗੁਲਾਮ ਰੱਖ ਵੀ ਨਹੀਂ ਸਕਦੀ। ਇਹ ਵੀ ਮੈਂ ਅਰਜ਼ ਕਰ। ਮਨ ਜੀਤੇ ਜਗ ਜੀਤ। ਸਵਾਦ ਸਨਾ ਟੋਪ ਮਮਤਾ ਕੋ ਕਬੁੱਧ ਕਮਾਨ ਚੜਾਈ, ਤ੍ਰਿਸ਼ਨਾ ਤੀਰ ਰਹੇ ਘਟ ਭੀਤਰ ਇਹੋ ਗੱਡ ਲਿਓ ਨਾ ਜਾਈ। ਮੇਰੇ ਕੋਲੇ ਕਿਲਾ ਨਹੀਂ ਜਿੱਤਿਆ ਜਾਂਦਾ। ਇੱਥੇ ਤੱਕ ਆਪਨੇ ਸਰਵਨ ਕੀਤਾ ਸੀ। ਤੋ ਮਨ ਨੂੰ ਜਿੱਤਣਾ ਤ੍ਰਿਸ਼ਨਾ ਨੂੰ ਜਿੱਤਣਾ ਹੈ, ਕੁਮੱਤੀ ਨੂੰ ਜਿੱਤਣਾ ਹੈ। ਮਨ ਨੂੰ ਜਿੱਤਣਾ ਕ੍ਰੋਧ ਨੂੰ ਜਿੱਤਣਾ ਹੈ। ਮਨ ਨੂੰ ਜਿੱਤਣਾ ਦੁੱਖ ਸੁੱਖ ਨੂੰ ਜਿੱਤਣਾ ਹੈ, ਪਾਪ ਪੁੰਨ ਨੂੰ ਜਿੱਤਣਾ ਹੈ, ਵਾਸ਼ਨਾਵਾਂ ਨੂੰ ਜਿੱਤਣਾ ਹੈ, ਮਨ ਨੂੰ ਜਿੱਤਣਾ ਦੁਬਿਧਾ ਨੂੰ ਜਿੱਤਣਾ ਹੈ, ਰਜ ਗੁਣ ਤਮ ਗੁਣ ਸਤਗੁਣ ਨੂੰ ਜਿੱਤਣਾ ਹੈ। ਇਸ ਵਾਸਤੇ ਸਾਰੇ ਸਮੂਹ ਨੂੰ ਜਿੱਤਣਾ ਕੋਈ ਸੌਖੀ ਖੇਡ ਨਹੀਂ ਹੈ, ਕਠਿਨ ਹੈ। ਕਬੀਰ ਕਹਿੰਦੇ ਨੇ ਜਦ ਮੈਂ ਮਨ ਦਾ ਇਤਨਾ ਲੰਬਾ ਚੌੜਾ ਲਾਓ ਲਸ਼ਕਰ ਤੇ ਪਸਾਰਾ ਦੇਖਿਆ, ਤਾਂ ਲੜਨਾ ਤੇ ਮਨ ਨਾਲ ਹੈ, ਇਹ ਗੁਲਾਮੀ ਨਹੀਂ ਚਾਹੀਦੀ। ਸਤਸੰਗ ਕਰਦਿਆਂ ਕਰਦਿਆਂ ਮਨੁੱਖ ਨੂੰ ਪਹਿਲੇ ਗੁਲਾਮੀ ਮਹਿਸੂਸ ਹੁੰਦੀ ਹੈ। ਜਿਹਨੂੰ ਗੁਲਾਮੀ ਮਹਿਸੂਸ ਹੀ ਨਹੀਂ ਹੋ ਰਹੀ, ਉਹ ਹੱਥਕੜੀਆਂ ਕਿਉਂ ਤੋੜੇਗਾ? ਹੱਥਕੜੀਆਂ ਗਹਿਣੇ ਨੇ। ਔਗਣ ਪੈਰ ਲੁਹਾਰੀ, ਔਗਣ ਕੀ ਨੇ? ਮਹਾਰਾਜ ਕਹਿੰਦੇ ਪੈਰਾਂ 'ਚ ਪਈਆਂ ਹੋਈਆਂ ਬੇੜੀਆਂ ਨੇ, ਹੱਥਾਂ ਦੇ 'ਚ ਹੱਥਕੜੀਆਂ ਨੇ। ਨਾਨਕ ਔਗਣ ਜੇਤੜੇ ਤੇਤੜੇ ਗਲੀ ਜ਼ੰਜੀਰ। ਔਗਣ ਤੇ ਗਲ ਦੀਆਂ ਜ਼ੰਜੀਰਾਂ ਨੇ, ਪਰ ਗਲੇ ਦੀਆਂ ਜ਼ੰਜੀਰਾਂ ਨੂੰ, ਹੱਥ ਦੀਆਂ ਹੱਥਕੜੀਆਂ ਨੂੰ, ਪੈਰਾਂ ਦੀਆਂ ਬੇੜੀਆਂ ਨੂੰ ਜਿਹੜਾ ਗਹਿਣਾ ਸਮਝ ਲਵੇ, ਫਿਰ ਕੌਣ ਤੋੜੇ? ਕਿਸ ਨੇ ਤੋੜਨਾ? ਇਹ ਤੋੜਨਾ ਤੇ ਮਨੁੱਖ ਨੂੰ ਆਪ ਪਏਗਾ। ਅਨੰਤ ਜਨਮਾਂ ਤੋਂ ਮਨੁੱਖ ਕ੍ਰੋਧ ਦੇ ਚ, ਹੰਕਾਰ ਦੇ ਚ, ਵਾਸ਼ਨਾ ਦੇ ਚ ਜੀਣ ਦਾ ਆਦੀ ਹੋ ਗਿਆ। ਕਿਤਨਾ ਵੀ ਇਹਨੂੰ ਸਮਝਾਓ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਮਨ ਮੂਰਖ ਅਜ ਹੋ ਨਹੀਂ ਸਮਝਤ, ਸਿੱਖ ਦੇ ਹਾਰਿਓ ਨੀਤ। ਕਿਤਨਾ ਵੀ ਸਮਝਾਓ, ਇਹ ਨਹੀਂ ਸਮਝਦਾ, ਆਦਤ ਬਣ ਗਈ ਹੈ। ਲੋਭ ਵਸ ਜੀਣ ਦੀ ਆਦਤ ਬਣ ਗਈ ਹੈ। ਚੋਰੀ ਕਰਕੇ ਖੁਸ਼ੀ ਮਿਲਦੀ ਹੈ। ਹੰਕਾਰ ਵਸ ਜੀਣ ਦੀ ਆਦਤ ਹੋ ਗਈ ਹੈ, ਜ਼ੁਲਮ ਕਰਕੇ ਖੁਸ਼ੀ ਹੁੰਦੀ ਹੈ, ਖੁਸ਼ੀ ਮਿਲਦੀ ਹੈ। ਤੇ ਔਗਣਾਂ ਤੋਂ ਖੁਸ਼ੀ ਮਿਲੇ, ਇਹ ਤੇ ਇੰਜ ਹੈ ਜਿਵੇਂ ਹੱਥਕੜੀਆਂ ਨੂੰ ਕਿਸੇ ਨੇ ਗਹਿਣਾ ਸਮਝ ਲਿਆ ਸੋਨੇ ਦਾ, ਗਲੇ ਦੀ ਜ਼ੰਜੀਰਾਂ ਨੂੰ ਗਲੇ ਦਾ ਹਾਰ ਸਮਝ ਲਿਆ, ਪੈਰਾਂ ਦੀਆਂ ਬੇੜੀਆਂ ਨੂੰ ਜਿਹਨੇ ਝਾਂਜਰਾਂ ਸਮਝ ਲਿਆ, ਤਾਂ ਹੁਣ ਇਹਦੀਆਂ ਬੇੜੀਆਂ ਕੌਣ ਕੱਟੇ, ਇਹਦੀਆਂ ਹੱਥਕੜੀਆਂ ਕੌਣ ਕੱਟੇ? ਕਬੀਰ ਕਹਿੰਦੇ ਨੇ ਮਨ ਦਾ ਜਦ ਮੈਂ ਇਤਨਾ ਲੰਬਾ ਚੌੜਾ ਲਾਉ ਲਸ਼ਕਰ ਦੇਖਿਆ, ਤਾਂ ਫਿਰ ਮੈਂ ਵੀ ਲਾਉ ਲਸ਼ਕਰ ਜੁਟਾਣਾ ਸ਼ੁਰੂ ਕੀਤਾ। ਮੈਂ ਵੀ ਸੋਚਿਆ ਕੱਲਿਆਂ ਮੈਂ ਵੀ ਮਨ ਨਾਲ ਨਹੀਂ ਲੜ ਸਕਦਾ। ਤੋ ਅੱਗੇ ਚੱਲ ਕੇ ਕਬੀਰ ਕਹਿੰਦੇ ਨੇ ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰ ਜਾਲੀ ਏਕੇ ਚੋਟ ਸਿਧਾਇਆ। ਭਗਤ ਕਬੀਰ ਕਹਿੰਦੇ ਨੇ ਮੈਂ ਵੀ ਫਿਰ ਤੋਪ ਲਿਆਂਦੀ ਕਿਲੇ ਨੂੰ ਉਡਾਉਣ ਵਾਸਤੇ, ਮੈਂ ਵੀ ਲਾਉ ਲਸ਼ਕਰ ਜੁਟਾਇਆ, ਮੈਂ ਵੀ ਹਿੰਮਤ ਬੰਨੀ, ਇਹ ਉਂਝ ਨਹੀਂ ਮਰਨ ਵਾਲਾ, ਇਹ ਉਂਝ ਕਿਲਾ ਨਹੀਂ ਟੁੱਟਣ ਵਾਲਾ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ।
ਗੁਰੂ ਦੇ ਮੰਤਰ ਨੂੰ ਸੁਣਨਾ, ਸਤਸੰਗ ਦੇ ਵਿੱਚ ਪ੍ਰਭੂ ਦੇ ਗੀਤ ਸੁਣਨਾ, ਬਸ ਇਹ ਮੈਂ ਤੋਪ ਲਿਆਂਦੀ। ਤੇ ਉਸ ਸੁਣੇ ਹੋਏ ਨੇ ਜੋ ਗਿਆਨ ਪੈਦਾ ਕਰ ਦਿੱਤਾ, ਸਰੋਤ ਦੇ ਵਿੱਚ ਗਿਆਨ, ਆਖਰ ਗੋਲਾ ਤੋਪ ਦੇ ਅੰਦਰ ਰੱਖਣਾ ਪੈਂਦਾ। ਸਤਸੰਗ ਦਾ ਸੁਣਿਆ ਹੋਇਆ ਉਹ ਦਿਨ ਸਮਝ ਲੈ, ਸਫਲ ਸਮਝ ਲੈਣਾ ਜਿਸ ਦਿਨ ਗਿਆਨ ਹੋ ਜਾਏ। ਗਿਆਨ ਮਿਲ ਗਿਆ ਤਾਂ ਸੁਣਨਾ ਸਫਲ ਹੋ ਗਿਆ। ਜਿੰਨੇ ਚਿਰ ਤੱਕ ਗਿਆਨ ਨਹੀਂ ਮਿਲਿਆ, ਸੁਣਨਾ ਸਫਲ ਨਹੀਂ ਹੋਇਆ, ਸਾਡੇ ਸੁਣਨ ਵਿੱਚ ਕਮਜ਼ੋਰੀ ਹੋਵੇਗੀ। ਤੇ ਸੁਣਨਾ ਕਿਹੜਾ ਸੁਣਨਾ ਹੁੰਦਾ? ਜਿਹੜਾ ਮੰਨਣ ਦੇ ਨਾਲ ਜੁੜਿਆ ਹੋਵੇ। ਮੰਨਣਾ ਹੀ ਨਹੀਂ ਤੇ ਕੀ ਸੁਣਨਾ, ਕੀ ਸੁਣਨਾ? ਕਈ ਦਫਾ ਪੁੱਤਰ ਨੂੰ ਪਿਤਾ ਕਹਿ ਦਿੰਦਾ ਵੀ ਤੂੰ ਗੱਲ ਨਹੀਂ ਸੁਣੀ, ਸੁਣੀ ਹੈ ਮੰਨੀ ਨਹੀਂ। ਤੇ ਜਦ ਮੰਨੀ ਨਹੀਂ ਤੇ ਕੀ ਸੁਣੇ? ਸੁਣ ਕੇ ਜਿਸ ਨੇ ਮੰਨ ਲਿਆ, ਅੰਦਰ ਬੜਾ ਪ੍ਰਬਲ ਗਿਆਨ ਪੈਦਾ ਹੋ ਜਾਂਦਾ ਹੈ, ਸੁਣਨ ਨਾਲ ਪੈਦਾ ਹੁੰਦਾ ਹੈ। ਤੋ ਕਬੀਰ ਕਹਿੰਦੇ ਨੇ, ਸਰੋਤ ਦੀ ਮੈਂ ਬਣਾਈ ਤੋਪ ਸੁਣਨ ਦੀ, ਉਹਦੇ ਚ ਪਾਇਆ ਗਿਆਨ ਦਾ ਗੋਲਾ, ਸੁਣਨ ਨੇ ਗਿਆਨ ਪੈਦਾ ਕਰ ਦਿੱਤਾ। ਉਹਨੂੰ ਮੈਂ ਲਾਇਆ ਪ੍ਰੇਮ ਦਾ ਪਲੀਤਾ, ਤੋਪ ਪਲੀਤੇ ਨਾਲ ਚੱਲਦੀ ਹੈ। ਸੁਣਿਆ ਹੋਇਆ ਜਿਸ ਦਿਨ ਗਿਆਨ ਬਣ ਜਾਂਦਾ ਹੈ ਤਾਂ ਗਿਆਨ ਇੱਕ ਦਿਨ ਪ੍ਰੇਮ ਬਣ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਸੁਣਿਆ ਹੋਇਆ ਉਸ ਦਿਨ ਸਫਲ ਸਮਝ ਲਓ, ਅੰਦਰ ਗਿਆਨ ਪੈਦਾ ਹੋ ਗਿਆ, ਤੇ ਗਿਆਨ ਉਸ ਦਿਨ ਸਫਲ ਸਮਝ ਲਓ ਜਦ ਪ੍ਰਭੂ ਦਾ ਪ੍ਰੇਮ ਪੈਦਾ ਹੋ ਗਿਆ। ਸੰਬੰਧ ਤੇ ਪ੍ਰੇਮ ਨਾਲ ਜੁੜਦੇ ਨੇ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੇ ਚੋਟ ਸਿਧਾਇਆ। ਸਤਸੰਗ ਦੇ ਵਿੱਚ ਗੁਰੂ ਦੇ ਮੰਤਰ ਦੀ ਸਰੋਤ ਜਾਂ ਪਾਠ ਕੀਤਾ ਤੇ ਸੁਣਿਆ, ਵਾਹਿਗੁਰੂ ਮੰਤਰ ਦਾ ਜਪ ਕੀਤਾ ਤੇ ਸੁਣਿਆ, ਸਰੋਤ ਦੀ ਤੋਪ ਤੇ ਗਿਆਨ ਦਾ ਗੋਲਾ ਤੇ ਪ੍ਰੇਮ ਦੇ ਪਲੀਤੇ ਨੇ ਕੀ ਕੀਤਾ? ਬ੍ਰਹਮ ਅਗਨ ਪੈਦਾ ਕਰ ਦਿੱਤੀ ਹੈ। ਇਹਨੂੰ ਯੋਗੀ ਯੋਗਾ ਅਗਨ ਕਹਿੰਦੇ ਨੇ, ਇਹਨੂੰ ਗੁਰੂ ਨਾਨਕ ਨੇ ਨਾਮ ਅਗਨ ਆਖਿਆ, ਇਹਨੂੰ ਕਬੀਰ ਬ੍ਰਹਮ ਅਗਨ ਕਹਿ ਰਹੇ ਨੇ। ਅੱਗ ਸਾੜਦੀ ਜ਼ਰੂਰ ਹੈ, ਤੇ ਬ੍ਰਹਮ ਅਗਨ ਕੀ ਸਾੜਦੀ ਹੈ? ਬ੍ਰਹਮ ਅਗਨ ਜਨਮਾਂ ਜਨਮਾਂਤਰਾਂ ਦੇ ਸੰਸਕਾਰਾਂ ਨੂੰ ਤੇ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਇਹ ਬ੍ਰਹਮ ਅਗਨ ਨਾਲ ਪਾਪ ਜਲਣਗੇ, ਹੋਰ ਕਿਸੇ ਨਾਲ ਨਹੀਂ ਜਲਦੇ।
ਅੰਦਰ ਜਿਤਨੇ ਸੰਸਕਾਰ ਪਏ ਨੇ, ਜਿਤਨੇ ਪਾਪ ਪਏ ਨੇ, ਬ੍ਰਹਮ ਦੀ ਅਗਨ ਨਾਲ ਹੀ ਸੜ ਕੇ ਸੁਆਹ ਹੋਣਗੇ, ਹੋਰ ਕਿਸੇ ਪੁੰਨ ਨਾਲ ਇਹ ਪਾਪ ਨਹੀਂ ਕਟਣਗੇ। ਪੁੰਨ ਕਰਦਿਆਂ ਵੀ ਪਾਪ ਹੋ ਹੀ ਜਾਣਗੇ, ਸਤਸੰਗ ਕਰਦਿਆਂ ਵੀ ਕੁਸੰਗਤ ਚੱਲਦੀ ਰਹੇਗੀ, ਦਾਨ ਕਰਦਿਆਂ ਵੀ ਚੋਰੀ ਚੱਲਦੀ ਰਹੇਗੀ, ਗੁਸਤਾਖੀ ਮਾਫ, ਬੇਈਮਾਨੀ ਚੱਲਦੀ ਰਹੇਗੀ। ਬ੍ਰਹਮ ਅਗਨ ਤੋਂ ਬਿਨਾਂ ਪਾਪ ਨਹੀਂ ਧੁਲਦੇ, ਨਹੀਂ ਧੁਲਦੇ। ਬ੍ਰਹਮ ਅਗਨ ਸਹਿਜੇ ਪਰ ਜਾਲੀ, ਏਕੇ ਚੋਟ ਸਿਧਾਇਆ। ਇੱਕੋ ਦਫਾ ਦੀ ਚੋਟ ਨਾਲ ਦੁਬਦਾ ਦੀਆਂ ਦੀਵਾਰਾਂ ਟੁੱਟ ਗਈਆਂ। ਤੇ ਜੈਸੇ ਦੁਬਦਾ ਦੀ ਦੀਵਾਰ ਟੁੱਟੀ, ਉਹ ਜਿਹੜੀ ਤਿੰਨ ਗੁਣਾਂ ਦੀ ਖਾਈ ਸੀ ਉਹਦੇ ਨਾਲ ਭਰ ਗਈ, ਪੂਰੀ ਗਈ। ਹੁਣ ਖਾਈ ਵੀ ਨਹੀਂ ਰਹੀ, ਉਹ ਡਬਲ ਫਸੀਲ ਜੋ ਕੋਟ ਸੀ ਉਹ ਵੀ ਨਹੀਂ ਰਿਹਾ। ਪਰ ਅਜੇ ਮਨ ਨਹੀਂ ਪਕੜਿਆ ਗਿਆ, ਮਨ ਦਾ ਕਿਲਾ ਢਾਹ ਦਿੱਤਾ ਹੈ, ਅਜੇ ਮਨ ਹੱਥ ਨਹੀਂ ਆਇਆ। ਤਾਂ ਹੁਣ ਅੱਗੇ ਚੱਲ ਕੇ ਕਬੀਰ ਕਹਿੰਦੇ ਨੇ, ਜਦ ਮੈਂ ਕਿਲਾ ਢਾਹ ਦਿੱਤਾ, ਕਿਲੇ ਦੀ ਦੀਵਾਰ ਢਾਹ ਦਿੱਤੀ, ਖਾਈ ਪੂਰ ਦਿੱਤੀ, ਹੌਸਲਾ ਵਧ ਗਿਆ, ਹੋਰ ਅੱਗੇ ਵੱਧੇ ਤੇ ਹੋਰ ਅਗਾਂਹ ਚੱਲ ਕੇ ਕੀ ਕੀ ਕੀਤਾ? ਭਗਵਤ ਭੀਰ ਸਕਤ ਸਿਮਰਨ ਕੀ, ਕਠੀ ਕਾਲ ਭੈ ਫਾਸੀ, ਦਾਸ ਕਬੀਰ ਚੜਿਓ ਗੜ ਊਪਰ, ਰਾਜ ਲਿਓ ਅਵਨਾਸੀ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਕਰ ਜਾਲੀ, ਏਕੇ ਚੋਟ ਸਿਧਾਇਆ। ਸਤ ਸੰਤੋਖ ਲੈ ਲਰਨੇ ਲਾਗੇ, ਤੋਰੇ ਦੋਏ ਦਰਵਾਜ਼ਾ। ਮੇਰੇ ਸਾਥੀ ਵੀ ਆ ਗਏ, ਸੰਗੀ ਵੀ ਆ ਗਏ। ਮੈਨੂੰ ਜਿੱਤਦਾ ਦੇਖ ਕੇ ਸੰਗੀ ਸਾਥੀ ਆ ਗਏ। ਕੌਣ? ਸਤ ਤੇ ਸੰਤੋਖ। ਦੋਵੇਂ ਦਰਵਾਜ਼ੇ ਤੋੜ ਕੇ ਰੱਖ ਦਿੱਤੇ, ਕਿਹੜੇ? ਪਾਪ ਤੇ ਪੁੰਨ ਦੇ। ਤੇ ਦੋਵੇਂ ਦਰਵਾਜ਼ਿਆਂ ਦੇ ਉੱਤੇ ਰਖਵਾਲੇ ਮਾਰ ਦਿੱਤੇ, ਕਿਹੜੇ? ਦੁੱਖ ਤੇ ਸੁੱਖ। ਅਵਸਥਾ ਦੁੱਖ ਸੁੱਖ ਤੋਂ ਉੱਚੀ ਬਣ ਗਈ, ਪਾਪ ਪੁੰਨ ਤੋਂ ਉੱਚੀ ਬਣ ਗਈ। ਸਤਸੰਗ ਦੀ ਮਦਦ ਨਾਲ, ਸਤਸੰਗੀਆਂ ਦੀ ਮਦਦ ਨਾਲ। ਤੇ ਸਤਸੰਗੀ ਕੌਣ? ਸਤ ਸੰਤੋਖ ਲੈ ਲਰਨੇ ਲਾਗ। ਸਤਸੰਗ ਦਾ ਫਲ ਕੀ ਹੈ? ਉੱਚਾ ਆਚਰਣ ਹੋ ਜਾਏ ਤੇ ਮਨੁੱਖ ਸੰਤੋਖੀ ਹੋ ਜਾਏ। ਉਸ ਦਿਨ ਸਮਝਣਾ ਸਤਸੰਗ ਦਾ ਫਲ ਹੈ, ਨਹੀਂ ਤੇ ਅਜੇ ਨਹੀਂ, ਅਜੇ ਕਰਦੇ ਪਏ ਹਾਂ ਸਤਸੰਗ, ਅਜੇ ਬੋਇਆ ਹੋਇਆ ਬੀਜ ਫਲ ਤੱਕ ਨਹੀਂ ਗਿਆ। ਸੰਤੋਖੀ ਮਨੁੱਖ ਤ੍ਰਿਪਤ ਹੋ ਜਾਂਦਾ ਹੈ, ਉਹਦੇ ਲਈ ਪਰਾਇਆ ਧਨ ਮਿੱਟੀ ਹੋ ਜਾਂਦਾ ਹੈ, ਕੰਚਨ ਮਾਟੀ ਮਾਨ। ਲੋਭੀ ਲਈ ਤੇ ਹੋ ਸਕਦਾ ਦੂਜੇ ਦੀ ਮਿੱਟੀ ਵੀ ਸੋਨਾ ਹੋਵੇ ਔਰ ਚੋਰੀ ਕਰੇਗਾ। ਸੰਤੋਖੀ ਲਈ ਦੂਜੇ ਦਾ ਸੋਨਾ ਵੀ ਮਿੱਟੀ ਹੁੰਦਾ ਹੈ, ਹੱਥ ਵੀ ਨਹੀਂ ਲਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਸਤ ਸੰਤੋਖ ਲੈ ਲਰਨੇ ਲਾਗੇ, ਤੋਰੇ ਦੋਏ ਦਰਵਾਜ਼ਾ। ਇਹ ਦੋਵੇਂ ਦਰਵਾਜ਼ੇ ਮੈਂ ਤੋੜ ਕੇ ਰੱਖ ਦਿੱਤੇ। ਸਾਧ ਸੰਗਤ ਔਰ ਗੁਰ ਕੀ ਕਿਰਪਾ ਤੇ ਪਕੜਿਓ ਗੜ ਕੋ ਰਾਜਾ। ਕਿਲੇ ਦੇ ਰਾਜੇ ਨੂੰ ਪਕੜ ਲਿਆ ਗੁਰੂ ਦੀ ਮਿਹਰ ਦਾ ਸਦਕਾ, ਮਨ ਨੂੰ ਪਕੜ ਲਿਆ, ਕਾਬੂ ਕਰ ਲਿਆ। ਹੁਣ ਇੱਥੇ ਇੱਕ ਪ੍ਰਸ਼ਨ ਖੜਾ ਹੁੰਦਾ, ਕਹਿ ਕੇ ਮੈਂ ਸਮਾਪਤੀ ਕਰਾਂ। ਕਿਸੇ ਰਾਜੇ ਨੂੰ ਜਿੱਤ ਕੇ ਉਸਦੇ ਕਿਲੇ ਨੂੰ ਗਿਰਾ ਕੇ ਹਕੂਮਤ ਦੀ ਪ੍ਰਾਪਤੀ ਹੋ ਜਾਂਦੀ। ਪੁਰਾਣੇ ਰਾਜੇ ਮਹਾਰਾਜੇ ਇਸ ਤਰ੍ਹਾਂ ਹੁੰਦੇ ਸਨ, ਇੱਕ ਰਾਜੇ ਨੂੰ ਪਕੜ ਲਿਆ, ਉਹਦਾ ਕਿਲਾ ਢਹਿ ਢੇਰੀ ਕੀ ਕਰ ਦਿੱਤਾ, ਉਹਦੀ ਸਟੇਟ ਦੇ ਮਾਲਕ ਬਣ ਗਏ। ਇਹ ਮਨ ਨੇ ਇੱਕ ਫਾਹੀ ਬਣਾਈ ਸੀ। ਸਿਮਰਨ ਦੀ ਬਰਕਤ ਨਾਲ, ਵਾਹਿਗੁਰੂ ਮੰਤਰ ਦੇ ਜਪ ਨਾਲ, ਕਬੀਰ ਪੰਥੀ ਸਤਨਾਮ ਜਪਦੇ ਨੇ, ਉਹਨਾਂ ਨੂੰ ਸਤਨਾਮੀ ਆਖਿਆ ਜਾਂਦਾ ਹੈ। ਪ੍ਰਭੂ ਦੇ ਨਾਮ ਦੇ ਜਪ ਨਾਲ ਇਹ ਫਾਹੀ ਕੱਟ ਦਿੱਤੀ, ਖਤਮ, ਜਨਮ ਮਰਨ ਕੱਟ ਦਿੱਤਾ। ਕਬੀਰ ਤੇ ਐਲਾਨੀਆ ਕਹਿੰਦੇ ਨੇ, ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ, ਹੁਕਮੇ ਬੂਝ ਸਮਾਵੇਂਗੇ। ਮੈਂ ਮੁੜ ਕੇ ਨਹੀਂ ਆਵਣਾ, ਮੇਰਾ ਕੋਈ ਜਨਮ ਨਹੀਂ। ਜਿਹਦੇ ਹੁਕਮ ਦੇ 'ਚ ਸਭ ਕੁਝ ਚੱਲਦਾ, ਮੈਂ ਉਹਦੇ 'ਚ ਸਮਾ ਗਿਆ, ਲੀਨ ਹੋ ਗਿਆ, ਗੱਲ ਖਤਮ। ਕਠੀ ਕਾਲ ਬਹਿ ਫਾਸੀ, ਇਹ ਕਾਲ ਦੀ ਫਾਹੀ ਮੈਂ ਕੱਟ ਕੇ ਪਰੇ ਸੁੱਟ ਦਿੱਤੀ ਹੈ, ਜਨਮ ਮਰਨ ਮਿਟਾ ਕੇ ਰੱਖ ਦਿੱਤਾ ਹੈ। ਸਿਰਫ ਜਨਮ ਮਰਨ ਮਿਟਿਆ, ਕਾਲ ਦੀ ਫਾਹੀ ਕੱਟੀ ਹੈ? ਨਹੀਂ। ਦਾਸ ਕਬੀਰ ਚੜਿਓ ਗੜ ਉਪਰ, ਰਾਜ ਲਿਓ ਅਬਨਾਸੀ। ਉਹ ਰਾਜ ਪ੍ਰਾਪਤ ਹੋਇਆ ਜਿਹੜਾ ਕਦੀ ਨਾਸ ਨਹੀਂ ਹੋਵੇਗਾ। ਮੈਂ ਬਿਰਾਜਮਾਨ ਹੋ ਗਿਆ ਪ੍ਰਮਾਤਮਾ ਦੇ ਸਿੰਘਾਸਣ ਤੇ। ਪਰਮਾਤਮਾ ਰਾਜਾ ਹੈ, ਹੁਣ ਆਪਾਂ ਵੀ ਰਾਜੇ ਹੀ ਹੋ ਗਏ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੇ। ਇਸ ਤਰ੍ਹਾਂ ਦੇ ਜੋ ਰਾਜੇ ਬਣ ਜਾਂਦੇ ਸਨ, ਪ੍ਰਭੂ ਦੇ ਸਿੰਘਾਸਣ ਤੇ ਬੈਠ ਕੇ ਰੱਜ ਜਾਂਦੇ ਸਨ, ਤ੍ਰਿਪਤ ਜਾਂਦੇ ਸਨ। ਰਾਜਾ ਸ਼ਬਦ ਉਹਨਾਂ ਨਾਲ ਜੁੜਿਆ ਸੀ, ਬਾਅਦ ਵਿੱਚ ਹੁਕਮਰਾਨਾਂ ਨਾਲ ਜੁੜ ਗਿਆ। ਰਾਜੇ ਨੇ ਰਾਜੇ ਨੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਤ੍ਰਿਸ਼ਨਾ ਚੱਲ ਰਹੀ ਹੈ, ਰੱਜੇ ਹੋਏ ਕਿੱਥੇ ਨੇ? ਰੱਜੇ ਹੋਏ ਨੂੰ ਰਾਜਾ ਕਹਿੰਦੇ ਨੇ। ਕਬੀਰ ਕਹਿੰਦੇ ਰੱਬ ਦੇ ਸਿੰਘਾਸਣ ਤੇ ਮੈਂ ਜਾ ਬੈਠਾ। ਸੰਤ ਰਾਮ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਗੁਰੂ ਅਰਜਨ ਦੇਵ ਜੀ, ਸੰਤ ਤੇ ਰਾਮ ਦੇ ਚ ਕੋਈ ਭੇਦ ਨਹੀਂ, ਭਗਤ ਤੇ ਭਗਵਾਨ ਦੇ ਚ ਕੋਈ ਭੇਦ ਨਹੀਂ। ਹਰ ਹਰ ਜਨ ਦੋ ਏਕ ਹੈ, ਬਿਬ ਵਿਚਾਰ ਕਿਛ ਨਾਹਿ, ਜਲ ਤੇ ਉਪਜੇ ਤਰੰਗ ਜਿਉ, ਜਲ ਹੀ ਬਿਖੇ ਸਮਾਇ। ਤੋ ਕਬੀਰ ਕਹਿੰਦੇ ਰਾਮ ਦਾ ਸਿੰਘਾਸਣ ਪ੍ਰਾਪਤ ਹੋ ਗਿਆ, ਅਬਨਾਸੀ ਰਾਜ ਦੀ ਪ੍ਰਾਪਤੀ ਹੋ ਗਈ ਹੈ। ਭਗਵਤ ਬੀਰ ਸਕਤ ਸਿਮਰਨ ਕੀ, ਕਠੀ ਕਾਲ ਭੈ ਫਾਸੀ, ਦਾਸ ਕਬੀਰ ਚੜਿਓ ਗੜ ਉਪਰ, ਰਾਜ ਲਿਓ ਅਬਨਾਸੀ। ਇਤਨੀਆਂ ਵਿਚਾਰਾਂ ਪ੍ਰਵਾਨ, ਸਾਰਿਆਂ ਦਾ ਧੰਨਵਾਦ।